ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ, ਮੇਰੇ ਫੇਕ ਆਈਡੀਆਂ ਬਣਾ ਕੇ, ਜਿੱਦਾਂ ਬਰਾਊਨ ਗਰਲ ਦੀ ਆਈਡੀ ਬਣਾ ਕੇ ਉਹਨਾਂ ਨੇ ਕਾਫੀ ਜ਼ਿਆਦਾ ਗਲਤ ਮੇਰੇ ਤੇ ਇਹ ਟਿੱਪਣੀਆਂ ਕਰ ਕਰਕੇ ਵੀਡੀਓ ਲਿਖੀਆਂ, ਵੀਡੀਓ ਤੇ ਲਿਖਿਆ ਤੇ ਵੀਡੀਓ ਤੇ ਗਲਤ ਆਡੀਓ ਲਗਾ ਲਗਾ ਕੇ ਉਹਨਾਂ ਨੂੰ ਵਾਇਰਲ ਕੀਤਾ। ਆਪਾਂ ਸਾਈਬਰ ਕ੍ਰਾਈਮ ਦੇ ਵਿੱਚ ਮੈਂ ਉਹਨਾਂ ਦੀ ਰਿਪੋਰਟ ਦਿੱਤੀ ਸੀ ਤੇ ਉਹ ਮੁੰਡਾ ਨਵੇਂ ਸ਼ਹਿਰ ਦਾ ਰਹਿਣ ਵਾਲਾ ਸੀਗਾ ਤੇ ਰਾਜੀਨਾਮਾ ਦੇ ਪੇਪਰ ਇਹ ਸੀਗੇ ਜਿਹੜੇ ਉਹਨਾਂ ਦੇ ਰਾਜੀਨਾਮਾ ਕੀਤਾ। ਕਰਾਉਣ ਤਾਂ ਅਸੀਂ ਉਹਨਾਂ ਦੇ ਪਰਚਾ ਆਏ ਸੀ, ਪਰ ਸਿਰਫ ਉਹਦੀ ਇੱਕ ਮਾਂ ਦੇ ਹਾਲਾਤ ਕਰਕੇ ਅਸੀਂ ਉਹਨਾਂ ਤੇ ਪਰਚਾ ਨਹੀਂ ਕੀਤਾ। ਸਾਡੇ ਵੀਡੀਓ ਬਣਾਉਣ ਦਾ ਕੋਈ ਮਕਸਦ ਨਹੀਂ ਸੀ ਜਿਹੜੀ ਉਹ ਤੋਂ ਮਾਫੀ ਦੀ ਵੀਡੀਓ ਬਣਾਈ ਆ। ਸਿਰਫ ਸਾਡਾ ਮੇਨ ਮਕਸਦ ਇਹ ਸੀਗਾ ਵੀ ਕੱਲ੍ਹ ਨੂੰ ਉਹ ਕਿਸੇ ਹੋਰ ਦੀ ਧੀ ਭੈਣ ਨਾਲ ਇੱਦਾਂ ਨਾ ਕਰੇ ਜਿੱਦਾਂ ਕਿ ਉਹਨਾਂ ਨੇ ਮੇਰੇ ਨਾਲ ਕੀਤਾ। ਤੇ ਕੁੜੀਓ, ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੀ ਆ ਵੀ ਇਹ ਹਰ ਇੱਕ ਚੀਜ਼ ਦਾ ਹੱਲ ਹੁੰਦੇ ਆ। ਆਪਾਂ ਜੇ ਆਪ ਸੱਚੇ ਆ ਤਾਂ ਆਪਣੇ ਨਾਲ ਸਾਰਾ ਪੰਜਾਬ ਤੇ ਸਾਰਾ ਆਪਣਾ ਪਿੰਡ ਨਾਲ ਖੜਦਾ। ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਆਪਣੇ ਸਰਪੰਚ ਬਾਈ ਹੋਰਾਂ ਦਾ ਤੇ ਮੇਰੇ ਭਰਾਵਾਂ ਦਾ, ਜਿਹੜੇ ਮੇਰੇ ਨਾਲ ਇਹ ਲੜਾਈ ਦੇ ਵਿੱਚ ਖੜੇ।
ਮੈਂ ਪਿੱਟੂ ਕੋਟਰਾ ਦੀਆਂ ਇੰਸਟਾਗ੍ਰਾਮ ਫੇਕ ਆਈਡੀ 'ਤੇ ਗਲਤ ਵੀਡੀਓ ਪਾਈਆਂ ਸੀ ਤੇ ਉਹਦੇ ਲਈ ਮੈਂ ਮਾਫੀ ਮੰਗਦਾ ਹਾਂ। ਅੱਗੇ ਤੋਂ ਨਹੀਂ ਇਹ ਕਰੂੰਗਾ। ਅੱਗੇ ਤੋਂ ਇਹ ਗਲਤੀ ਨਹੀਂ ਕਰਦਾ, ਮੈਨੂੰ ਮਾਫ ਕੀਤਾ ਜਾਵੇ।
ਤੇ ਜੇ ਅੱਗੇ ਤੋਂ ਇਦਾਂ ਦਾ ਕੁਝ ਕਰਦਾ ਤਾਂ ਬਣਦੀ
ਕਾਰਵਾਈ ਕੀਤੀ ਜਾਵੇ।
ਠੀਕ ਹੈ।
ਠੀਕ ਠੀਕ ਹੈ ਜੀ।
ਹਾਂਜੀ, ਅਹ ਇਹ ਮੁੰਡਾ ਅਹ ਸਾਡੀ ਭੈਣ ਪੀਤੂ ਦੀਆਂ ਮਤਲਬ ਆਈਡੀ ਤੋਂ ਵੀਡੀਓ ਚੱਕ ਕੇ ਗਲਤ ਸ਼ਬਦਾਵਲੀ ਲਿਖ ਕੇ ਤੇ ਗਲਤ ਆਡੀਓ ਲਾ ਕੇ ਵੀਡੀਓ ਪਾ ਰਿਹਾ ਸੀਗਾ ਤੇ ਅੱਜ ਅਸੀਂ ਇਹ ਬੰਦੇ ਦਾ ਪਤਾ ਕਰ ਲਿਆ ਸੀ ਤੇ ਇਹਨੂੰ ਬੁਲਾਇਆ ਹੈਗਾ। ਚਲੋ ਜੇ ਅੱਗੇ ਤੋਂ ਇਹ ਕੁਝ ਵੀ ਕਰਦਾ ਤਾਂ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹ ਅੱਜ ਆਪਦੀ ਗਲਤੀ ਦੀ ਮਾਫੀ ਮੰਗਦਾ ਹੈਗਾ, ਕਿਉਂਕਿ ਵਿਆਹਿਆ ਵਰਿਆ ਹੈਗਾ, ਜਵਾਕਾਂ ਜੱਲਾ ਵਾਲਾ ਹੈਗਾ, ਅਸੀਂ ਤਾਂ ਕਰਕੇ ਇਹਨੂੰ ਮਾਫ ਕਰਦੇ ਹਾਂ। ਤੇ ਅੱਗੇ ਤੋਂ ਇਹੇ ਜੀ ਹਰਕਤ ਕੋਈ ਹੋਰ ਵੀ ਕਰਦਾ ਤਾਂ ਆਪਦਾ ਵੀ ਸੰਭਲ ਕੇ ਚੱਲੋ, ਨਹੀਂ ਅਸੀਂ ਉਹੇ ਜਿਹੀ ਕਾਰਵਾਈ, ਜਿਹੇ ਜਿਹਾ ਇਹਦੇ ਨਾਲ ਕਰਿਆਗਾ ਸਲੂਕ, ਉਹੇ ਜਿਹਾ ਹੀ ਤੁਹਾਡੇ ਨਾਲ ਹੋਊਗਾ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।